ਸਤਸੰਗੀ ਵੀਰ, ਅਭਿਆਸੀ ਵੀ ਇਸ ਸ਼ਬਦ ਨੂੰ ਚੇਤੇ ਰੱਖ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸੁਰਤ ਦੇ ਚ ਹੈ, ਸਰੋਤਾ ਹੈ। ਅਗਰ ਇਹ ਸੁਰਤ ਦੇ ਚ ਹੈ ਤੈਨੂੰ ਸੁਰਤ ਆ ਜਾਏਗੀ, ਜਾਗ ਪਏਗਾ, ਸਰੋਤਾ ਹੈ, ਸੁਰਤ ਆ ਗਈ, ਸਮਝ ਆ ਗਈ। ਅਗਰ ਸੁਰਤ ਆ ਗਈ ਹੈ ਤਾਂ ਹੁਣ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਧਿਆਨ ਦਾ ਜੁੜਨਾ, ਤਿੰਨ ਅਰਥ ਨੇ। ਵਾਹਿਗੁਰੂ ਵਾਹਿਗੁਰੂ ਮੇਰੀ ਜ਼ਬਾਨ ਜਪ ਰਹੀ ਹੈ, ਮੇਰਾ ਮਨ ਸੁਣ ਨਹੀਂ ਰਿਹਾ। ਰਸਨਾ ਵਕਤਾ ਬਣੀ ਹੈ, ਮਨ ਸਰੋਤਾ ਨਹੀਂ ਬਣਿਆ। ਇਹ ਵਾਹਿਗੁਰੂ ਵਾਹਿਗੁਰੂ ਹਵਾ 'ਚ ਉੱਡ ਜਾਏਗਾ, ਕੁਛ ਵੀ ਨਹੀਂ। ਕਰਮ ਕਾਂਡ, ਕਰਮ ਕਾਂਡ। ਸਾਰੀ ਜ਼ਿੰਦਗੀ ਵੀ ਮੈਂ ਕਰਦਾ ਰਵਾਂ, ਕੁਛ ਵੀ ਨਹੀਂ। ਜੈਸੇ ਮੇਰਾ ਮਨ ਸੁਣਦਾ ਹੈ, ਸਿਮਰਨ ਚੱਲ ਪੈਂਦਾ, ਯਾਦ ਚੱਲ ਪੈਂਦਾ। ਉਸ ਤੋਂ ਪਹਿਲੇ ਯਾਦ ਨਹੀਂ ਚਲੇਗੀ, ਉਸ ਤੋਂ ਪਹਿਲੇ ਸਿਮਰਨ ਬੱਚਿਆਂ ਦਾ ਖਿਡੌਣਾ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਔਰ ਇਹ ਸਿਮਰਨ ਕਪਾਟ ਖੋਲ ਦੇਗਾ, ਇਹ ਸਿਮਰਨ ਮਹਾ ਆਨੰਦ ਨੂੰ ਜਨਮ ਦੇਵੇਗਾ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। ਇਹ ਸਿਮਰਨ ਕਦੋਂ ਚਲੇਗਾ? ਜਦ ਇਹ ਸਮਝ ਆਉਂਦੀ ਏ, ਸਮਝ ਸਮਝ ਕੇ ਇਹ ਸਮਝ ਆਉਂਦੀ ਏ ਕਿ ਮੈਂ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਉਸਤਾਦ ਜ਼ੌਕ ਬਹਾਦਰ ਸ਼ਾਹ ਜ਼ਫਰ ਦੇ ਦਰਬਾਰੀ ਸ਼ਾਇਰ, ਔਰ ਬਹਾਦਰ ਸ਼ਾਹ ਜ਼ਫਰ ਗਾਲਿਬ ਤੇ ਜ਼ੌਕ ਤੇ ਬੜਾ ਮਾਣ ਕਰਦੇ ਸਨ। ਉਹ ਕਹਿੰਦੇ ਸਨ, ਇਹ ਮੇਰੀ ਮਹਿਫਿਲ ਦੇ ਸੂਰਜ ਤੇ ਚੰਦਰਮਾ ਹੈ, ਮੇਰੀ ਮਹਿਫਿਲ ਦੇ ਜੋ ਚਾਨਣਾ ਹੈ ਇਹਨਾਂ ਦੋ ਬੰਦਿਆਂ ਕਰਕੇ, ਗਾਲਿਬ ਕਰਕੇ, ਜ਼ੌਕ ਕਰਕੇ। ਜ਼ੌਕ ਕਹਿੰਦਾ ਹੈ, ਹਮ ਜਾਨਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ। ਕਹਿੰਦਾ ਮੈਂ ਪੜ੍ਹਨ ਵਾਸਤੇ ਬੈਠਿਆ ਔਰ ਪੜ੍ਹਦਾ ਰਿਹਾ ਤੇ ਸੋਚਦਾ ਸੀ ਪੜ੍ਹ ਪੜ੍ਹ ਕੇ ਕੁਝ ਸਮਝ ਜਾਵਾਂਗਾ, ਪੜ੍ਹ ਪੜ੍ਹ ਕੇ ਕੁਝ ਪਤਾ ਚੱਲ ਜਾਏਗਾ, ਪੜ੍ਹ ਪੜ੍ਹ ਕੇ ਅਸਲੀਅਤ ਦਾ ਮੈਂ ਗਿਆਨੀ ਹੋ ਜਾਵਾਂਗਾ। ਪਰ ਸੁਣੋ ਇਸ ਮਹਾਨ ਪੜ੍ਹੇ ਲਿਖੇ ਦੀ ਗੱਲ। ਹਮ ਜਾਨਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ।
ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਏ ਖੁਦਾ, ਤੇਰੇ ਬਾਰੇ ਮੈਂ ਕੁਛ ਵੀ ਨਹੀਂ ਜਾਣਦਾ, ਕੁਛ ਵੀ ਨਹੀਂ ਜਾਣਦਾ। ਮੈਂ ਜਾਣ ਜਾਣ ਕੇ ਇਹ ਜਾਣਿਆ। ਹੇ ਪ੍ਰਭੂ, ਸਮਝ ਸਮਝ ਕੇ ਮੈਂ ਇਹ ਸਮਝਿਆ, ਮੈਂ ਤੇਰੇ ਬਾਰੇ ਕੁਛ ਵੀ ਨਹੀਂ ਸਮਝਦਾ, ਕੁਛ ਵੀ ਨਹੀਂ ਸਮਝਦਾ। ਕੀ ਹੋਇਆ? ਸਾਗਰ ਦੇ ਚ ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤੇ ਕੀ ਮਿਲੀ? ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ, ਯਾਦ ਕਰਨ ਲੱਗ ਪੈਂਦਾ। ਹੁਣ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਇਹਨੂੰ ਵੀ ਧਿਆਨ ਨਾਲ ਸੁਣਨਾ। ਸੰਬੰਧ ਯਾਦਾਂ ਦੇ ਆਉਂਦੇ ਨੇ। ਭੈਣ ਭਰਾ, ਮਾਂ ਬਾਪ, ਪਤੀ ਪਤਨੀ, ਪੁੱਤਰ ਧੀਆਂ, ਚਾਚੇ ਤਾਏ, ਮਾਮੇ ਮਾਸੀਆਂ ਦੇ ਕੋਈ ਸੰਬੰਧ ਨਹੀਂ ਆਉਂਦੇ, ਯਾਦਾਂ ਦੇ ਸੰਬੰਧ ਨੇ। ਜੋ ਭੁੱਲ ਗਿਆ ਸੰਬੰਧ ਟੁੱਟ ਗਿਆ, ਜੋ ਯਾਦ ਦੇ ਚੱਲ ਰਿਹਾ ਸੰਬੰਧ ਹੈ। ਸੰਬੰਧ ਤੇ ਯਾਦਾਂ ਦੇ ਆਉਂਦੇ। ਸਾਰੀ ਜ਼ਿੰਦਗੀ ਕਦੀ ਯਾਦ ਹੀ ਨਹੀਂ ਆਇਆ, ਭਰਾ ਕਿਹੜੀ ਗੱਲ ਦਾ? ਕਦੀ ਹਿਰਦਾ ਯਾਦ ਵੀ ਨਹੀਂ ਕਰਦਾ, ਮਿੱਤਰ ਕਿਹੜੀ ਗੱਲ ਦਾ? ਸੰਬੰਧ ਯਾਦਾਂ ਦੇ ਹੁੰਦੇ ਨੇ। ਬਹੁਰਮਤ ਅਦਾ ਕਰਨਾ। ਜਿਸ ਤੋਂ ਮਨ ਪ੍ਰਭਾਵਿਤ ਹੈ, ਜਿਸ ਨੂੰ ਮਨ ਆਪਣਾ ਸਮਝਦਾ ਹੈ, ਮਹਾਨ ਸਮਝਦਾ ਹੈ, ਹਿਰਦਾ ਯਾਦ ਕਰਦਾ ਹੈ, ਸੰਬੰਧ ਜੁੜਿਆ ਰਹਿੰਦਾ। ਜੋ ਕੁਝ ਵੀ ਨਹੀਂ ਹੈ, ਐਵੇਂ ਹੀ ਹੈ, ਫਿਜ਼ੂਲ ਹੈ, ਬੇਗਾਨਾ ਹੈ, ਯਾਦ ਕਰੀਏ ਤੇ ਮਨ ਭੁੱਲ ਜਾਂਦਾ ਹੈ। ਸੰਬੰਧ ਯਾਦਾਂ ਦੇ ਹੁੰਦੇ ਨੇ। ਬਹੁਤ ਮੁਤਾਲਾ ਕਰਨਾ। ਕਦੀ ਯਾਦ ਹੀ ਨਹੀਂ ਆਈ ਭਰਾ ਦੀ, ਤਾਂ ਭਾਈਚਾਰਾ ਕਿਹੜੇ ਗੱਲ ਦਾ? ਭੁੱਲ ਗਿਆ ਪਤੀ ਤਾਂ ਮੈਂ ਅਰਜ਼ ਕਰਾਂ ਪਤਨੀ ਨਹੀਂ ਹੈ। ਭੁੱਲ ਗਈ ਹੈ ਪਤਨੀ ਤਾਂ ਪਤੀ ਨਹੀਂ ਹੈ। ਯਾਦਾਂ ਦੇ ਸੰਬੰਧ ਹੁੰਦੇ। ਭੁੱਲ ਗਿਆ ਤੇ ਕੋਈ ਭਰਾ ਨਹੀਂ ਹੈ, ਭੁੱਲ ਗਿਆ ਤੇ ਕੋਈ ਮਿੱਤਰ ਨਹੀਂ ਹੈ। ਯਾਦਾਂ ਦੇ ਸੰਬੰਧ ਹੁੰਦੇ। ਈਸ਼ਵਰ ਦੇ ਨਾਲ ਤੇ ਅਸੀਂ ਯਾਦਾਂ ਦਾ ਹੀ ਸੰਬੰਧ ਬਣਾਵਾਂਗੇ, ਉਹ ਤੇ ਵਿਆਪਕ ਹੈ, ਕੋਈ ਦੂਰੀ ਵੀ ਲਾਗੂ ਨਹੀਂ ਆਉਂਦੀ। ਜੋ ਯਾਦਾਂ ਦੇ ਚ ਹੈ ਸੰਬੰਧ ਜੁੜਿਆ ਹੋਇਆ ਹੈ, ਜੋ ਭੁੱਲ ਗਿਆ ਹੈ ਸੰਬੰਧ ਟੁੱਟ ਗਿਆ। ਉਤਨੇ ਚਿਰ ਤੱਕ ਤੇ ਟੁੱਟਿਆ ਹੋਇਆ ਹੈ ਜਿਤਨੇ ਚਿਰ ਤੱਕ ਯਾਦ ਦੇ ਚ ਨਹੀਂ ਹੈ। ਇੱਥੇ ਜਿਹੜੀ ਹੁਣ ਤਰਕ ਖੜੀ ਹੁੰਦੀ ਹੈ, ਉਹਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਤਰਕ ਇਹ ਖੜੀ ਹੋ ਸਕਦੀ ਹੈ, ਕਿਆ ਪਰਮਾਤਮਾ ਦੇ ਚੇਤੇ ਦੇ 'ਚ ਸਭ ਕੁਝ ਹੈ? ਅਸੀਂ ਉਹਦੇ ਚੇਤੇ 'ਚ ਹੈਗੇ ਹਾਂ? ਇਹ ਸੂਰਜ, ਚੰਦ, ਤਾਰੇ, ਜ਼ਮੀਨ, ਆਸਮਾਨ, ਪਸ਼ੂ, ਪੰਛੀ, ਨਦ, ਨਾਲੇ, ਸਾਗਰ, ਦਰਿਆ, ਜਲ ਜੰਤੂ, ਥਲ ਜੰਤੂ, ਨਭ ਜੰਤੂ, ਅਰਬਾਂ ਖਰਬਾਂ ਸੂਰਜ, ਕਿਆ ਸਭ ਪਰਮਾਤਮਾ ਦੇ ਚੇਤੇ ਦੇ 'ਚ ਹੈਗੇ ਨੇ?
ਦੇਖੋ, ਇੱਕ ਛੋਟਾ ਜਿਹਾ ਸਾਡਾ ਮਕਾਨ ਹੁੰਦਾ ਤੇ ਕੋਈ ਬੰਦਾ ਦਾਅਵੇ ਨਾਲ ਨਹੀਂ ਕਹਿ ਸਕਦਾ ਘਰ ਦੀਆਂ ਸਾਰੀਆਂ ਚੀਜ਼ਾਂ ਮੇਰੇ ਚੇਤੇ 'ਚ। ਕੋਈ ਕਹਿ ਸਕਦਾ? ਸਾਰੀਆਂ ਚੀਜ਼ਾਂ ਚੇਤੇ 'ਚ ਨਹੀਂ ਆਉਂਦੀਆਂ, ਘਰ ਦੀਆਂ ਖਾਸ-ਖਾਸ ਚੀਜ਼ਾਂ ਚੇਤੇ 'ਚ ਆਉਂਦੀਆਂ। ਭਾਰਤ ਵਿੱਚ ਲੋਕੀ ਦੀਵਾਲੀ ਵਾਲੇ ਦਿਨ ਘਰ ਪੂਰਾ ਸਾਫ਼ ਕਰਦੇ ਨੇ, ਰੰਗ ਰੋਗਨ ਕਰਦੇ। ਪਤਾ ਨਹੀਂ ਕਿਤਨਿਆਂ ਦੇ ਮੂੰਹੋਂ ਮੈਂ ਸੁਣਿਆ ਵੀ ਗੈਨੀ ਜੀ, ਇਹ ਚੀਜ਼ ਘਰ ਦੇ 'ਚ ਪਈ ਸੀ, ਸਾਡੇ ਚੇਤੇ 'ਚ ਹੀ ਕੋਈ ਨਹੀਂ ਸੀ, ਸਫਾਈ ਕਰਦਿਆਂ ਕਿਧਰੇ ਆ ਪਈ ਤੇ ਘਰ ਦੇ ਸੀ, ਚੇਤੇ 'ਚ ਨਹੀਂ ਸੀ। ਹੀਰਾ ਤੇ ਜੇਬ ਦੇ 'ਚ ਹੈ, ਚੇਤੇ 'ਚ ਕੋਈ ਨਹੀਂ, ਯਾਦਾਂ 'ਚ ਨਹੀਂ। ਯਾਦਾਂ 'ਚ ਨਹੀਂ ਤਾਂ ਸੰਬੰਧ ਟੁੱਟਿਆ ਹੈ, ਟੁੱਟਿਆ ਹੈ। ਕਿਆ ਪਰਮਾਤਮਾ ਦੇ ਚੇਤੇ ਦੇ 'ਚ ਸਾਰੇ ਖੰਡ ਬ੍ਰਹਮੰਡ, ਸੂਰਜ, ਚੰਦ, ਤਾਰੇ, ਜੀਵ ਜੰਤੂ ਹੈਗੇ ਨੇ? ਇੱਕ ਪ੍ਰਸ਼ਨ ਧਾਰਮਿਕ ਮਨੁੱਖ ਦਾ ਹੋਵੇਗਾ, ਲਾਜ਼ਮੀ ਹੋਵੇਗਾ, ਉਹ ਤਰਕ ਖੜੀ ਕਰੇਗਾ। ਅਗਰ ਯਾਦਾਂ ਦੇ ਸੰਬੰਧ ਨੇ, ਸਿਮਰਨ ਦੇ ਹੀ ਸੰਬੰਧ ਨੇ, ਚੇਤੇ ਦੇ ਹੀ ਸੰਬੰਧ ਨੇ, ਤਾਂ ਕਿਆ ਪਰਮਾਤਮਾ ਦੇ ਚੇਤੇ ਦੇ ਚ ਅਸੀਂ ਹੈਗੇ ਹਾਂ? ਸੁਣੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ। ਪਾਤਸ਼ਾਹ ਕਹਿੰਦੇ ਨੇ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਨਾ। ਸਭ ਕੁਝ ਉਸਦੇ ਚੇਤੇ 'ਚ ਹੈ, ਤੂੰ ਵੀ ਉਸਦੇ ਚੇਤੇ 'ਚ। ਸਿਰਫ ਸਭ ਕੁਝ ਉਸਦੀ ਚੇਤੇ 'ਚ ਹੀ ਨਹੀਂ ਹੈ, ਸਭ ਕੁਝ ਉਸਦੀ ਨਿਗਾਹ ਦੇ ਥੱਲੇ ਹੈ। ਸਭ ਕੁਝ ਉਸਦੀਆਂ ਯਾਦਾਂ ਦੇ 'ਚ ਹੈ, ਸਭ ਕੁਝ ਉਸਦੀ ਨਜ਼ਰਾਂ ਦੇ ਥੱਲੇ ਵਿਆਪਕ ਹੈ। ਉਹਦਾ ਵੇਖਣਾ ਵਿਆਪਕ ਹੈ, ਵਿਆਪਕ ਹੈ ਉਹਦਾ ਸੁਣਨਾ ਵਿਆਪਕ ਹੈ। ਦਿਲੋਂ ਅਰਦਾਸ ਨਿਕਲੇ ਗੁਰਦੁਆਰੇ 'ਚ ਸੁਣਦਾ ਹੈ, ਉਜਾੜ ਦੇ 'ਚ ਨਿਕਲੇ ਤਾਂ ਵੀ ਸੁਣਦਾ ਹੈ, ਕਿਉਂਕਿ ਵਿਆਪਕ ਹੈ, ਉਹਦਾ ਸੁਣਨਾ ਵਿਆਪਕ ਹੈ। ਕਲਗੀਧਰ ਪਾਤਸ਼ਾਹ ਤੇ ਬੜਾ ਬਾਕਮਾਲ ਬਿਆਨ ਕਰਦੇ ਨੇ। ਹਾਥੀ ਕੀ ਪੁਕਾਰ ਬਲ ਪਾਛੇ ਪਹੁੰਚੇ ਤਾਏ, ਚੀਟੀ ਕੀ ਚੰਗਿਆਰ ਪਹਿਲੇ ਹੀ ਸੁਣਿਅਤ। ਇੱਕੋ ਹੀ ਸਮੇਂ ਹਾਥੀ ਤੇ ਕੀੜੀ ਬੋਲਣ, ਉਹਦੀ ਸਰੋਤ ਸ਼ਕਤੀ ਇਤਨੀ ਤਿੱਖੀ ਹੈ, ਕੀੜੀ ਨੂੰ ਪਹਿਲੇ ਸੁਣ ਲੈਂਦਾ, ਇਹ ਆਵਾਜ਼ ਪਹਿਲੇ ਪਹੁੰਚ। ਵਿਆਪਕ ਹੈ, ਉਹਦਾ ਸੁਣਨਾ ਵਿਆਪਕ ਹੈ, ਵਿਆਪਕ ਹੈ, ਉਹਦਾ ਵੇਖਣਾ ਵਿਆਪਕ ਹੈ। ਸਭ ਕੁਝ ਉਸਦੇ ਚੇਤੇ ਦੇ ਵਿੱਚ ਹੈ, ਸਭ ਕੁਝ ਉਸਦੀ ਨਿਗਾਹ ਦੇ ਥੱਲੇ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਸਭ ਕੁਝ ਵੇਖ ਰਿਹਾ ਹੈ, ਸਭ ਨੂੰ ਵੇਖ ਰਿਹਾ ਹੈ। ਸਭ ਕੁਝ ਸੁਣ ਰਿਹਾ ਹੈ, ਸਭ ਨੂੰ ਸੁਣ ਰਿਹਾ ਹੈ।
ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਗੁਸਤਾਖੀ ਮਾਫ, ਬਾਰ-ਬਾਰ ਮਾਫੀ। ਜੋ ਸਮਝਦਾ ਨਹੀਂ ਸੁਣ ਰਿਹਾ ਮੂਰਖ ਹੈ, ਜੋ ਸਮਝਦਾ ਨਹੀਂ ਦੇਖ ਰਿਹਾ ਮੂਰਖ ਹੈ। ਮੈਂ ਮੂਰਖ ਜਾਣਿਆ ਦੂਰੀ ਰੇ। ਗੁਰੂ ਘਰ ਦੀ, ਗੁਰੂ ਨਾਨਕ ਦੀ ਇਹ ਖੂਬੀ ਹੈ, ਗਿਆਨ ਗੁਣਾਂ ਦਾ ਜ਼ਿਕਰ ਕਰਨਾ ਹੈ ਤੇ ਦੂਜੇ ਨੂੰ ਅੱਗੇ ਕਰਨਾ ਹੈ, ਮੂਰਖਤਾ ਦਾ ਜ਼ਿਕਰ ਕਰਨਾ ਹੋਵੇ ਤੇ ਆਪਣੇ ਨੂੰ ਅੱਗੇ ਕਰਨਾ ਹੈ। ਬਸ ਇਹ ਖੂਬੀ ਹੈ, ਇੰਨੀ ਨਿਰਮਾਣਤਾ। ਨਹੀਂ ਤੇ ਆਮ ਜਗਤ ਕੀ ਮੂਰਖ ਆਖਣਾ ਦੂਜੇ ਨੂੰ, ਆਪਣੇ ਨੂੰ ਤੇ ਮਹਾਨ ਆਖਣਾ। ਆਪਣੀ ਮਹਾਨਤਾ ਪ੍ਰਗਟ ਕਰਨੀ ਹੈ, ਦੂਜੇ ਦੀ ਮੂਰਖਤਾ ਪ੍ਰਗਟ ਕਰਨੀ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਸਦਾ ਵੇਖਦਾ ਪਿਆ, ਸਭ ਕੁਝ ਵੇਖਦਾ ਪਿਆ, ਸਦਾ ਸੁਣਦਾ ਪਿਆ ਔਰ ਸਭ ਜਗ੍ਹਾ ਸੁਣ ਰਿਹਾ, ਸਾਰਿਆਂ ਦੇ ਨਾਲ ਹੈ, ਕਿਸੇ ਤੋਂ ਟੁੱਟਿਆ ਹੋਇਆ ਨਹੀਂ। ਜੋਗੀ ਹੈ, ਜੋਗੀ ਦਾ ਮਤਲਬ ਜੁੜਿਆ ਹੈ, ਸਭ ਨਾਲ ਜੁੜਿਆ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਉਸ ਦੇ ਚੇਤੇ ਦੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚੇਤੇ ਦੇ ਵਿੱਚ ਉਹ ਨਹੀਂ ਹੈ, ਉਹ ਨਹੀਂ ਹੈ। ਉਹਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ ਹੋਇਆ ਹੈ। ਇਹ ਸਤਸੰਗ ਇਸ ਵਾਸਤੇ ਹੈ, ਸਾਡੀ ਤਰਫੋਂ ਵੀ ਜੁੜ ਜਾ, ਉਹਦੀ ਤਰਫੋਂ ਤੇ ਜੁੜਿਆ ਹੋਇਆ ਹੈ, ਉਹ ਤੇ ਕਿਸੇ ਨੂੰ ਨਹੀਂ ਭੁੱਲਿਆ। ਜਦ ਅਰਦਾਸ ਦੇ ਵਿੱਚ ਕੋਈ ਇਹ ਕਹਿੰਦਾ ਨਾ ਭੁੱਲੀ ਨਾ ਭੁਲਾਈ, ਇਸ ਤਰ੍ਹਾਂ ਦੇ ਅਲਫਾਜ਼ ਵੀ ਰਟੇ ਰਟਾਏ ਦੁਹਰਾਏ ਜਾਂਦੇ ਨੇ। ਇਹਦਾ ਮਤਲਬ ਰੱਬ ਵੀ ਭੁੱਲ ਜਾਂਦਾ, ਉਹ ਵੀ ਭੁੱਲਣ ਆ ਰਿਹਾ, ਆਪਣੀ ਅਣਗਹਿਲੀ ਕਰਕੇ ਇਸ ਤਰ੍ਹਾਂ ਕਹਿ ਦਿੰਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਸਭ ਕੁਝ ਉਸਦੇ ਚੇਤੇ ਦੇ ਵਿੱਚ ਹੈ, ਐਸਾ ਕੁਝ ਵੀ ਨਹੀਂ ਜੋ ਉਹਦੇ ਚੇਤੇ 'ਚ ਨਹੀਂ, ਐਸਾ ਕੁਝ ਵੀ ਨਹੀਂ ਜੋ ਉਹਦੀ ਨਿਗਾਹ ਦੇ ਥੱਲੇ ਨਹੀਂ। ਚਿੱਤੇ ਅੰਦਰ ਸਭ ਕੋ ਵੇਖ ਨਜ਼ਰੀ ਹੇਠ ਚਲਾਏਦਾ, ਸਭ ਕੁਝ ਉਸਦੀ ਨਿਗਾਹ ਦੇ ਥੱਲੇ, ਸਭ ਕੁਝ ਉਸਦੇ ਚੇਤੇ ਦੇ ਵਿੱਚ। ਉਸਦੇ ਚੇਤੇ ਦੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚੇਤੇ ਦੇ ਵਿੱਚ ਉਹ ਨਹੀਂ। ਉਹਦੀ ਤਰਫੋਂ ਸਾਡੇ ਨਾਲ ਸੰਬੰਧ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਸੰਬੰਧ ਟੁੱਟਿਆ ਹੋਇਆ ਹੈ। ਹੁਣ ਮੈਂ ਫਿਰ ਅਰਜ਼ ਕਰ ਰਿਹਾ, ਚੇਤੇ 'ਚ ਕਿਉਂ ਨਹੀਂ ਹੈ? ਸਮਝ 'ਚ ਨਹੀਂ, ਸਮਝ ਦੇ 'ਚ। ਨਜ਼ਰਾਂ ਦੇ ਥੱਲੇ ਕਿਉਂ ਨਹੀਂ ਹੈ? ਸਮਝ ਦੇ 'ਚ ਨਹੀਂ ਹੈ।
ਦੋ ਨੁਕਤੇ ਹੋਰ ਵੀ ਮੈਂ ਬਿਆਨ ਕਰਾਂ। ਉਹਦਾ ਬਹੁਤ ਨੇੜੇ ਹੋਣਾ ਹੀ ਬਹੁਤ ਦੂਰ ਹੈ। ਗਾਵੇ ਕੋ ਜਾਪੇ ਦਿਸੇ ਦੂਰ, ਚੂੰਕਿ ਬਹੁਤ ਨੇੜੇ ਹੈ ਇਸ ਵਾਸਤੇ ਦੂਰ ਹੈ। ਦੂਰ ਹੈ ਇਸ ਵਾਸਤੇ ਦੂਰ ਨਹੀਂ ਹੈ, ਬਹੁਤ ਨੇੜੇ ਹੈ ਇਸ ਵਾਸਤੇ ਦੂਰ ਹੈ। ਇਹਦੇ ਉੱਤੇ ਇੱਕ ਮੈਂ ਉਦਾਹਰਣ ਦਿਆਂ। ਅੱਖ ਦੇ ਵਿੱਚ ਇੱਕ ਰੜਕ ਪੈ ਜਾਂਦੀ ਹੈ, ਅਸੀਂ ਦੂਜੇ ਨੂੰ ਕਹਿੰਦੇ ਹਾਂ ਜ਼ਰਾ ਦੇਖ ਮੇਰੀ ਅੱਖ 'ਚ ਕੀ ਪੈ ਗਿਆ। ਹੱਦ ਹੋ ਗਈ। ਅੱਖ ਸੂਰਜ ਚੰਨ ਤਾਰਿਆਂ ਨੂੰ ਦੇਖਦੀ ਹੈ, ਅੱਖ ਉੱਚੀਆਂ ਉੱਚੀਆਂ ਬਿਲਡਿੰਗਾਂ ਨੂੰ ਦੇਖਦੀ ਹੈ, ਅੱਖ ਸਾਗਰ ਨੂੰ ਦੇਖਦੀ ਹੈ, ਦਰਿਆਵਾਂ ਨੂੰ ਦੇਖਦੀ ਹੈ, ਜੰਗਲਾਂ ਨੂੰ ਦੇਖਦੀ ਹੈ, ਮਨੁੱਖਾਂ ਦੇ ਇਕੱਠ ਨੂੰ ਦੇਖਦੀ ਹੈ। ਇੱਕ ਨਿੱਕੀ ਜਿਹੀ ਰੜਕ ਅੱਖ ਦੇ ਵਿੱਚ ਪੈ ਗਈ ਹੈ, ਨਹੀਂ ਦਿਖਾਈ ਦਿੰਦੀ। ਦੂਜੇ ਨੂੰ ਕਹਿ ਰਹੇ ਹਾਂ। ਪਹਾੜ ਵੇਖਣਾ, ਆਪ ਵੇਖਦੇ ਹਾਂ, ਸੂਰਜ ਚੰਨ ਤਾਰੇ ਵੇਖਣੇ ਨੇ, ਆਪ ਵੇਖਦੇ ਹਾਂ। ਇੱਕ ਨਿੱਕੀ ਜਿਹੀ ਰੜਕ ਦੂਜੇ ਨੂੰ ਕਹਿ ਰਹੇ ਹਾਂ ਵੇਖ। ਕਿਉਂ? ਬਹੁਤ ਨੇੜੇ ਹੈ, ਬਹੁਤ ਨੇੜੇ। ਵੇਖਣ ਵਾਸਤੇ ਕੋਈ ਦੂਰੀ ਚਾਹੀਦੀ। ਅੱਖਾਂ ਦੇ ਉੱਪਰ ਮੈਂ ਕਿਤਾਬ ਰੱਖ ਲਵਾਂ, ਨਹੀਂ ਪੜ੍ਹ ਸਕਾਂਗਾ, ਥੋੜੀ ਦੂਰੀ ਚਾਹੀਦੀ। ਅੱਖਾਂ ਦੇ ਉੱਪਰ ਮੈਂ ਤਸਵੀਰ ਰੱਖ ਲਵਾਂ, ਨਹੀਂ ਵੇਖ ਸਕਾਂਗਾ, ਥੋੜੀ ਦੂਰੀ ਚਾਹੀਦੀ ਹੈ। ਉਹ ਨਿੱਕੀ ਜਿਹੀ ਰੜਕ ਜੋ ਅੱਖ ਦੇ ਵਿੱਚ ਪੈ ਗਈ ਹੈ, ਬਹੁਤ ਨੇੜੇ ਹੈ, ਬਹੁਤ ਨੇੜੇ। ਅੱਖ ਵੇਖਣ ਦੇ ਵਿੱਚ ਅਸਮਰਥ ਹੈ। ਪੀੜਾ ਤੇ ਦੱਸਦੀ ਹੈ ਅੱਖ ਦੇ ਵਿੱਚ ਕੁਝ ਹੈ, ਪਰ ਕੀ ਹੈ ਦਿਖਾਈ ਨਹੀਂ ਦਿੰਦਾ, ਦਿਖਾਈ ਨਹੀਂ ਦਿੰਦਾ। ਕਿਉਂ? ਬਹੁਤ ਨੇੜੇ, ਬਹੁਤ ਨੇੜੇ ਹੈ, ਅੱਖ ਨੂੰ ਦਿਖਾਈ ਨਹੀਂ ਦਿੰਦਾ। ਤੇ ਜਦ ਅੱਖਾਂ ਦੇ ਵਿੱਚ ਜਿਹੜਾ ਰਮਿਆ ਹੋਇਆ ਹੈ, ਅੱਖ ਕਿਵੇਂ ਉਸ ਨੂੰ ਵੇਖੇਗੀ, ਕਿਸ ਤਰ੍ਹਾਂ ਵੇਖੇਗੀ? ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਮਹਾਰਾਜ ਕਹਿੰਦੇ ਨੇ ਉਹ ਨਾਦ ਤੂੰ ਇਹਨਾਂ ਕੰਨਾਂ ਨਾਲ ਸੁਣ ਸਕਦਾ ਹੈ, ਅਨਾਹਦ ਬਿਨਾਂ ਕੰਨਾਂ ਤੋਂ। ਰੂਪ ਤੂੰ ਵੇਖ ਸਕਦਾ ਹੈ ਇਹਨਾਂ ਅੱਖਾਂ ਨਾਲ, ਅਰੂਪ ਬਿਨਾਂ ਅੱਖਾਂ ਤੋਂ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ। ਪੈਰ ਚੱਲ ਕੇ ਗੁਰਦੁਆਰੇ ਆ ਸਕਦੇ ਨੇ, ਸੁਰਤ ਤੇ ਬਿਨਾਂ ਪੈਰਾਂ ਤੋਂ ਚੱਲਦੀ ਹੈ, ਕਿਧਰੇ ਵੀ ਜੁੜ ਸਕਦੀ ਹੈ ਸ਼ਬਦ ਨਾਲ, ਉਹਨੂੰ ਪੈਰਾਂ ਦੀ ਲੋੜ ਨਹੀਂ। ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਅੰਦਰ ਜਦ ਯਾਦ ਚੱਲਦੀ ਹੈ ਨਾ ਗਹਿਰੀ, ਫਿਰ ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰਦੀ। ਇਹ ਵੀ ਮੈਂ ਅਰਜ਼ ਕਰਾਂ। ਫਿਰ ਤੇ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਗੱਲ ਬੜੀ ਗਹਿਰੀ ਚਲੀ ਗਈ। ਪੁੱਤਰ ਦੀ ਯਾਦ ਵਿੱਚ ਕੋਈ ਬੰਦਾ ਬੈਠਾ ਹੈ ਤੇ ਪੁੱਤਰ ਦਾ ਨਾਂ ਪਿਆ ਰੱਟਦਾ ਹੈ, ਯਾਦ ਅੰਦਰ ਚੱਲਦੀ, ਅੰਦਰ ਚੱਲਦੀ।
ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਉਸ ਦੇ ਚੇਤੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚੇਤੇ 'ਚ ਉਹ ਨਹੀਂ ਹੈ। ਉਹਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਟੁੱਟਿਆ ਹੋਇਆ ਹੈ। ਮਹਾਨ ਸ਼ਾਇਰ ਔਰ ਈਰਾਨ ਦਾ ਸਿਰਮੌਰ ਸੰਤ ਸ਼ੇਖ ਸਾਦੀ, ਉਹਨੇ ਇੱਕ ਕਹਾਣੀ ਲਿਖੀ ਹੈ। ਪੁਰਾਣੇ ਮਹਾਪੁਰਸ਼ਾਂ ਦਾ ਇੱਕ ਢੰਗ ਸੀ ਕਹਾਣੀਆਂ ਦੇ ਰਾਹੀਂ ਮਨੁੱਖ ਨੂੰ ਸਮਝਾਉਣਾ। ਭਾਰਤ ਵਿੱਚ ਵੀ ਇਸ ਤਰ੍ਹਾਂ ਦੀ ਕਿਤਾਬ ਹੈ ਪੰਚਦਸੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗਾਥਾਵਾਂ ਗੁਰਮਤਿ ਦੀ ਭਗਤ ਮਾਲ ਦੇ ਵਿੱਚ ਵੀ ਹੈਗੀਆਂ, ਸਮਝਾਉਣ ਦਾ ਢੰਗ। ਸ਼ੇਖ ਸਾਦੀ ਨੇ ਗਾਥਾ ਲਿਖੀ ਹੈ ਬਈ ਇੱਕ ਮਦਰਸਾ ਧਾਰਮਿਕ ਵਿਦਿਆਲਾ, ਉਹਦੇ 'ਚ 30 ਵਿਦਿਆਰਥੀ ਨੇ, ਤਾਲਬੇ ਇਲਮ ਨੇ ਪੜ੍ਹਨ ਵਾਲੇ। ਇੱਕ ਅਧਿਆਪਕ ਹੈ, ਇੱਕ ਉਸਤਾਦ ਹੈ ਜੋ ਪੜ੍ਹਾਉਂਦਾ ਹੈ। 30 ਬੱਚੇ ਉਸੇ ਵਿਦਿਆਲੇ 'ਚ ਰਹਿੰਦੇ ਨੇ, ਪਰਵਰਿਸ਼ ਵੀ ਉੱਥੇ ਹੀ ਪਾਉਂਦੇ ਨੇ, ਪੜ੍ਹਦੇ ਵੀ ਉੱਥੇ ਹੀ ਨੇ। ਉਸਤਾਦ ਬਾਹਰੋਂ ਆਪਣੇ ਘਰ ਤੋਂ ਆਉਂਦਾ ਹੈ। ਜੈਸੇ ਉਹ ਕਲਾਸ ਦੇ ਅੰਦਰ ਦਾਖਲ ਹੁੰਦਾ ਹੈ, ਇਸਲਾਮੀ ਢੰਗ ਨਾਲ ਬੱਚੇ ਖੜੇ ਹੋ ਕੇ ਫਰਸ਼ੀ ਸਲਾਮ ਕਰਦੇ ਨੇ ਔਰ ਉਸਤਾਦ ਦੀ ਜ਼ਬਾਨ ਚੋਂ ਦੋ ਬੋਲ ਨਿਕਲਦੇ ਨੇ, ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਬੈਠ ਜਾਓ। ਖੁਦਾ ਵੇਖ ਰਿਹਾ ਹੈ, ਖੁਦਾ ਵਿਆਪਕ ਹੈ, ਬੈਠ ਜਾਓ। ਬੱਚੇ ਬੈਠ ਜਾਂਦੇ। ਇਹ ਰੋਜ਼ ਦਾ ਰਟਨ ਸੀ। ਜੈਸੇ ਉਸਤਾਦ ਆਉਂਦਾ, ਬੱਚੇ ਖੜੇ ਹੁੰਦੇ ਨੇ, ਫਰਸ਼ੀ ਸਲਾਮ ਕਰਦੇ ਨੇ ਔਰ ਉਸਤਾਦ ਕਹਿੰਦਾ ਹੈ, ਖੁਦਾ ਵੇਖ ਰਿਹਾ ਹੈ, ਖੁਦਾ ਵਿਆਪਕ ਹੈ, ਬੈਠ ਜਾਓ। ਇਹ ਰੋਜ਼ ਦੀ ਕਿਰਿਆ। ਬੱਚਿਆਂ ਨੂੰ ਵੀ ਪਤਾ ਚੱਲ ਗਿਆ ਤੇ ਇਹਦਾ ਤਕੀਆ ਕਲਾਮ ਹੈ ਤੇ ਕਹਿਣਾ ਹੀ ਕਹਿਣਾ, ਕਹਿਣਾ ਹੀ ਕਹਿਣਾ। ਲੇਕਿਨ ਅੱਜ ਅਨਹੋਣੀ ਘਟਨਾ ਘਟ ਗਈ। ਅੱਜ ਕੀ ਜੈਸੇ ਉਸਤਾਦ ਦਾਖਲ ਹੋਇਆ, ਬੱਚੇ ਖੜੇ ਹੋਏ ਨੇ, ਸਲਾਮ ਕੀਤਾ ਹੈ, ਉਸਤਾਦ ਨੇ ਇਹ ਨਹੀਂ ਆਖਿਆ ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਬੈਠ ਜਾਓ, ਇਹ ਨਹੀਂ ਆਖਿਆ। ਅੱਜ ਆਖਿਆ, ਬੱਚਿਓ ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ, ਕਿਹੜੀ ਥਾਂ ਤੇ ਨਹੀਂ। ਬੱਚਿਆਂ ਤੇ ਤੇ ਸਕਤਾ ਤਾਰੀ ਹੋ ਗਿਆ ਹੈ, ਇਹ ਤੇ ਇਸਨੇ ਪੜ੍ਹਾਇਆ ਹੀ ਨਹੀਂ, ਇਹ ਤੇ ਇਸਨੇ ਕਦੀ ਦੱਸਿਆ ਹੀ ਨਹੀਂ, ਸਾਰੇ ਹੀ ਦੰਗ। ਲੇਕਿਨ ਅਖੀਰ ਦੇ ਚ ਇੱਕ ਬੱਚਾ ਬੈਠਾ ਸੀ, ਉਹ ਹੱਥ ਹਿਲਾ ਕੇ ਕਹਿੰਦਾ ਹੈ, ਉਸਤਾਦ ਜੀ ਜੇ ਇਜਾਜ਼ਤ ਹੋਵੇ ਮੈਂ ਦੱਸਾਂ।
ਤੇ ਪਤਾ ਕ੍ਰੋਧਿਤ ਹੋ ਕੇ ਉਸਤਾਦ ਕਹਿੰਦਾ, ਪਤਾ ਚੱਲ ਗਿਆ ਤੂੰ ਸਭ ਤੋਂ ਜ਼ਿਆਦਾ ਮੂਰਖ ਹੈ, ਮੇਰਾ ਤੇ ਸਵਾਲ ਗਲਤ ਹੈ, ਮੈਂ ਜਾਣ ਬੁੱਝ ਕੇ ਸਵਾਲ ਗਲਤ ਕੀਤਾ ਹੈ ਔਰ ਤੂੰ ਜਵਾਬ ਦੇਣ ਨੂੰ ਖੜਾ ਹੋ ਗਿਆ, ਤੂੰ ਗਲਤ ਸਵਾਲ ਦਾ ਜਵਾਬ ਗਲਤ ਹੀ ਹੁੰਦਾ ਹੈ। ਪਤਾ ਉਸ ਬੱਚੇ ਨੇ ਕੀ ਆਖਿਆ? ਰੋਸ਼ਨ ਦਿਮਾਗ ਸੀ। ਉਸਤਾਦ ਜੀ, ਤੁਹਾਡਾ ਸਵਾਲ ਗਲਤ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਉਸਤਾਦ ਹੋ, ਸਾਡਾ ਜਵਾਬ ਗਲਤ ਹੋ ਸਕਦਾ ਕਿਉਂਕਿ ਅਸੀਂ ਵਿਦਿਆਰਥੀ ਹਾਂ, ਤਾਲਬੇ ਇਲਮ, ਉਹਦੀ ਨਿਰਮਾਣਤਾ। ਤੁਸੀਂ ਉਸਤਾਦ ਹੋ, ਤੁਹਾਡਾ ਪ੍ਰਸ਼ਨ ਗਲਤ ਨਹੀਂ ਹੋ ਸਕਦਾ, ਅਸੀਂ ਵਿਦਿਆਰਥੀ ਹਾਂ, ਸਾਡਾ ਉੱਤਰ ਗਲਤ ਹੋ ਸਕਦਾ, ਸਾਡਾ ਜਵਾਬ ਗਲਤ ਹੋ ਸਕਦਾ। ਇਹਨਾਂ ਬੋਲਾਂ ਨਾਲ ਵੀ ਉਸਤਾਦ ਨੂੰ ਚਿੜ ਹੋਈ ਤੇ ਕ੍ਰੋਧ ਵਧਿਆ। ਆਖਿਆ, ਅੱਛਾ ਫਿਰ ਦੱਸ, ਜੇ ਮੇਰਾ ਸਵਾਲ ਠੀਕ ਹੈ ਤਾਂ ਫਿਰ ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਕਿਉਂਕਿ ਮੈਂ ਇਹੀ ਤੇ ਪੁੱਛਿਆ, ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਇਹ ਬੱਚਾ ਦਸਤ ਬਸਤਾ ਹੱਥ ਜੋੜ ਕੇ ਕਹਿੰਦਾ ਹੈ, ਉਸਤਾਦ ਜੀ, ਖੁਦਾ ਵੇਖ ਰਿਹਾ ਹੈ, ਖੁਦਾ ਵਿਆਪਕ ਹੈ, ਖੁਦਾ ਦੋ ਥਾਵਾਂ ਤੇ ਨਹੀਂ ਹੈ, ਮਨੁੱਖ ਦੀ ਸਮਝ ਦੇ ਚ ਨਹੀਂ ਹੈ, ਮਨੁੱਖ ਦੇ ਚੇਤੇ ਦੇ ਚ ਨਹੀਂ ਹੈ, ਬਾਕੀ ਸਭ ਜਗ੍ਹਾ ਰੋਮ ਰੋਮ ਦੇ ਚ ਹੈ, ਜ਼ਰਰੇ ਜ਼ਰਰੇ ਦੇ ਚ ਹੈ, ਕਣ ਕਣ ਦੇ ਚ ਹੈ, ਉਸਤਾਦ ਜੀ ਸਮਝ ਦੇ ਚ ਨਹੀਂ ਹੈ। ਜ਼ਰਰੇ ਜ਼ਰਰੇ ਦੇ ਚ ਹੈ, ਕਣ ਕਣ ਦੇ ਚ ਹੈ, ਉਸਤਾਦ ਜੀ ਚੇਤੇ ਚ ਨਹੀਂ ਹੈ। ਸਤਸੰਗ ਕੀਤਾ ਹੋਇਆ, ਕਥਾ ਕੀਰਤਨ ਸੁਣਿਆ ਹੋਇਆ, ਜਪੀ ਹੋਈ ਬਾਣੀ, ਕੀਤੀ ਹੋਈ ਸੇਵਾ, ਕੀਤਾ ਹੋਇਆ ਦਾਨ ਪੁੰਨ, ਉਸ ਦਿਨ ਫਲੀਭੂਤ ਸਮਝ ਲੈਣਾ। ਜਿਸ ਦਿਨ ਸਮਝ ਆ ਜਾਏਗੀ ਕਿ ਇਹ ਪ੍ਰਭੂ ਤੈਨੂੰ ਨਹੀਂ ਸਮਝ ਸਕਦੇ, ਹਿਰਦਾ ਯਾਦ ਕਰਨ ਲੱਗ ਪਏਗਾ, ਨਹੀਂ ਸਮਝ ਸਕਦੇ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਇਹ ਸਮਝ ਮਿਲਦੀ। ਤੂੰ ਸਮਰੱਥ ਬੜਾ, ਮੇਰੀ ਮਤ ਥੋਰੀ ਨਾ, ਦੂਰ ਨਹੀਂ ਹੈ ਤੂੰ, ਮੇਰੀ ਸਮਝ ਤੋਂ ਦੂਰ ਹੈ, ਦੂਰ ਨਹੀਂ ਹੈ ਤੂੰ, ਮੇਰੇ ਚੇਤੇ ਤੋਂ ਦੂਰ ਹੈ। ਕਾਲ ਦੂਰੀ, ਅਸਥਾਨਕ ਦੂਰੀ ਤੇਰੇ ਤੇ ਲਾਗੂ ਨਹੀਂ ਹੁੰਦੀ। ਤੋ ਇਸ ਦੂਰੀ ਨੂੰ ਕਿਵੇਂ ਮਿਟਾਈਏ? ਅਸੀਂ ਐਸਾ ਵੀ ਨਹੀਂ ਕਹਿ ਸਕਦੇ 1000 ਸਾਲ ਪਹਿਲੇ ਪਰਮਾਤਮਾ ਹੋਇਆ ਸੀ ਜਾਂ 100 ਸਾਲ ਬਾਅਦ ਪਰਮਾਤਮਾ ਹੋਵੇਗਾ। ਪਰਮਾਤਮਾ ਹੋਵੇਗਾ, ਅੱਜ ਨਹੀਂ ਹੈ।
ਪਰਮਾਤਮਾ ਹੈ ਸੀ, ਅੱਜ ਨਹੀਂ ਹੈ। ਸਮੇਂ ਦੀਆਂ ਇਹ ਦੋ ਧਾਰਾਵਾਂ ਪ੍ਰਭੂ ਨਾਲ ਨਹੀਂ ਜੋੜ ਸਕਦੇ। ਉਹ ਸਮੇਂ 'ਚ ਹੈ ਹੀ ਨਹੀਂ। ਉਹ ਤ੍ਰੈ ਕਾਲ ਦਰਸੀ ਹੈ। ਸਮੇਂ ਨੂੰ ਵੇਖਣ ਵਾਲਾ ਸਮੇਂ ਦੇ ਵਿੱਚ ਨਹੀਂ, ਸਮੇਂ ਤੋਂ ਨਿਰਲੇਪ ਹੈ, ਸਮੇਂ ਵਿੱਚ ਡੁੱਬਿਆ ਹੋਇਆ ਨਹੀਂ। ਸਮੇਂ 'ਚ ਜੋ ਬਣਦਾ ਹੈ, ਸਮਾਂ ਉਸ ਨੂੰ ਮਿਟਾ ਦਿੰਦਾ ਹੈ। ਕਾਲ ਵਿੱਚ ਜੋ ਬਣਦਾ ਹੈ, ਸਮੇਂ ਦੇ ਵਿੱਚ ਜੋ ਬਣਦਾ ਹੈ, ਸਮੇਂ ਨੂੰ ਕਾਲ ਕਹਿੰਦੇ ਨੇ ਸੰਸਕ੍ਰਿਤ ਦੇ ਵਿੱਚ। ਕਿਹੜਾ ਕਾਲ ਹੈ? ਪ੍ਰਾਤः ਕਾਲ ਹੈ, ਸਵੇਰ ਦਾ ਸਮਾਂ, ਸੰਧਿਆ ਕਾਲ ਹੈ, ਸ਼ਾਮ ਦਾ ਸਮਾਂ, ਕਾਲ ਸਮਾਂ। ਕਾਲ ਵਿੱਚ ਜੋ ਕੁਝ ਬਣਦਾ ਹੈ, ਕਾਲ ਉਸ ਨੂੰ ਖਾ ਜਾਂਦਾ ਹੈ, ਕਾਲ ਮਿਟਾ ਦਿੰਦਾ ਹੈ। ਸਮੇਂ ਵਿੱਚ ਜੋ ਕੁਝ ਵੀ ਬਣਿਆ ਹੈ, ਸਮਾਂ ਮਿਟਾ ਦੇਗਾ, ਕਾਲ ਖਾ ਜਾਏਗਾ। ਪਰਮਾਤਮਾ ਤੋਂ ਸਮਾਂ ਬਣਿਆ ਹੈ, ਸਮੇਂ ਵਿੱਚ ਪਰਮਾਤਮਾ ਨਹੀਂ ਬਣਿਆ, ਇਸ ਵਾਸਤੇ ਉਹਨੂੰ ਅਕਾਲ ਕਹਿੰਦੇ ਨੇ। ਉਸ ਅਕਾਲ ਤੋਂ ਕਾਲ ਬਣਿਆ, ਇਸ ਵਾਸਤੇ ਕਾਲ ਅਕਾਲ ਨੂੰ ਨਹੀਂ ਮਿਟਾ ਸਕਦਾ, ਨਹੀਂ ਖਾ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਨ ਵਾਕ, ਤੈ ਹਮ ਅਧਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਜੋ ਕਾਲ ਦਾ ਵੀ ਕਾਲ ਹੈ, ਅਕਾਲ ਹੈ, ਉਹਦੀ ਮੈਂ ਆਰਾਧਨਾ ਕੀਤੀ। ਸਮੇਂ ਵਿੱਚ ਜੋ ਕੁਝ ਵੀ ਹੈ ਮਿਟ ਜਾਏਗਾ। ਇਹ ਸਰੀਰ ਸਮੇਂ ਵਿੱਚ ਬਣਿਆ ਤੇ ਸਰੀਰ ਚਾਹੇ ਦੇਵੀ ਦੇਵਤੇ ਪੀਰ ਪੈਗੰਬਰ ਗੁਰੂ ਅਵਤਾਰਾਂ ਦਾ ਹੋਵੇ, ਸਰੀਰ ਮਿਟੇਗਾ, ਸਰੀਰ ਨਹੀਂ ਰਹੇਗਾ। ਇਸ ਵਾਸਤੇ ਐਲਾਨੀਆ ਗੁਰੂ ਨਾਨਕ ਨੇ ਕਹਿ ਦਿੱਤਾ, ਸ਼ਬਦ ਗੁਰੂ ਪੀਰਾ ਗੈਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨਾ। ਸਰੀਰ ਗੁਰੂ ਨਹੀਂ ਹੈ, ਨਹੀਂ, ਇਹ ਅੱਜ ਹੈ ਤੇ ਕੱਲ ਨਹੀਂ ਹੈ। ਚਲੋ ਖੁੱਲੇ ਬੋਲ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ ਗੁਰੂ ਅਰਜਨ ਦੇਵ ਜੀ ਦੇ। ਜਿਸ ਦਿਨ ਪਹਿਲਾ ਪ੍ਰਕਾਸ਼ ਹਰਿਮੰਦਰ ਸਾਹਿਬ ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੋਇਆ, ਇੱਕੋ ਹੀ ਕਥਾ ਹੋਈ ਹੈ। ਉਸ ਦਿਨ ਕਥਾ ਗੁਰੂ ਅਰਜਨ ਦੇਵ ਜੀ ਨੇ ਆਪ ਕੀਤੀ ਸੀ। ਉਸ ਤੋਂ ਬਾਅਦ ਕਥਾ ਬਾਹਰ ਹੁੰਦੀ ਰਹੀ ਔਰ ਕਥਾ ਦੀ ਪੂਰਨ ਤੌਰ ਤੇ ਪਰੰਪਰਾ ਚਲਾਈ ਭਾਈ ਗੁਰਦਾਸ ਨੇ। ਉਹ ਪਹਿਲੇ ਟੀਕਾਕਾਰ ਵੀ ਨੇ ਗੁਰਬਾਣੀ ਦੇ, ਬਾਹਰ ਮੰਜੀ ਸਾਹਿਬ ਦੇ। ਲੇਕਿਨ ਇੱਕ ਕਥਾ ਦਰਬਾਰ ਸਾਹਿਬ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਬੈਠੀਆਂ ਹੋਈਆਂ ਸੰਗਤਾਂ ਨੂੰ ਗੁਰੂ ਅਰਜਨ ਦੇਵ ਜੀ ਨੇ ਆਪ ਸਰਵਣ ਕਰਾਈ। ਉਹ ਜੋ ਬੋਲ ਨੇ ਉਹਨੂੰ ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਵਿੱਚ ਅੰਕਿਤ ਕੀਤਾ ਹੈ, ਜਿਸ ਗ੍ਰੰਥ ਦੀ ਸ਼ਾਮ ਨੂੰ ਕਥਾ ਭਾਰਤ ਦੇ ਤਮਾਮ ਇਤਿਹਾਸਕ ਅਸਥਾਨਾਂ ਵਿੱਚ ਹੁੰਦੀ ਹੈ। ਛੋਟੇ ਰੂਪ ਵਿੱਚ ਉਸ ਦਾ ਨਾਂ ਲਿਆ ਜਾਂਦਾ ਹੈ ਸੂਰਜ ਪ੍ਰਕਾਸ਼, ਵਰਨਾ ਪੂਰਨ ਨਾਮ ਹੈ ਗੁਰਪ੍ਰਤਾਪ ਸੂਰਜ। ਗੁਰਪ੍ਰਤਾਪ ਸੂਰਜ, ਗੁਰੂ ਰੂਪੀ ਸੂਰਜ ਦਾ ਪ੍ਰਕਾਸ਼, ਚਾਨਣਾ ਪ੍ਰਕਾਸ਼। ਉਹਦੇ ਚ ਭਾਈ ਸਾਹਿਬ ਜੀ ਲਿਖਦੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭਨਾ ਦਰਸੈ। ਇਹ ਜਿਹੜਾ ਸਰੀਰ ਹੈ ਇਹਨੂੰ ਤੁਸੀਂ ਸਾਰੀ ਜਗ੍ਹਾ ਤੇ ਨਹੀਂ ਵੇਖ ਸਕਦੇ, ਔਰ ਇਹ ਸਰੀਰ ਸਾਰੀ ਜਗ੍ਹਾ ਤੇ ਨਹੀਂ ਹੈ, ਨਹੀਂ ਹੈ। ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭਨਾ ਦਰਸੈ ਹੈ। ਗ੍ਰੰਥ ਰਿਦਾ ਗੁਰ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ। ਗ੍ਰੰਥ ਨੂੰ ਗੁਰੂ ਕਰਕੇ ਜਾਣੋ, ਉੱਤਮ ਨੇ, ਮਹਾਨ ਨੇ, ਹਰ ਸਮੇਂ ਨੇ, ਹਰ ਜਗ੍ਹਾ ਨੇ। ਜੰਗਲ ਵਿੱਚ ਬੈਠ ਕੇ ਅਗਰ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾ, ਉਹਦੇ ਨਾਲ ਸਫਰ ਦੇ ਚ ਹੈ, ਵਾਹਿਗੁਰੂ ਵਾਹਿਗੁਰੂ ਦਾ ਜਪ ਆਰੰਭ ਕਰ ਦਿੱਤਾ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਜੋ ਸਦਾ ਸੰਗ ਨਹੀਂ ਉਹ ਪਰਮਾਤਮਾ ਨਹੀਂ, ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ। ਇਹਨੂੰ ਬੜੇ ਧਿਆਨ ਨਾਲ ਸੁਣਨਾ। ਪਰਮਾਤਮਾ ਸਦਾ ਸੰਗ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਗੁਰੂ ਸਦਾ ਸੰਗ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਵਿਆਪਕ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਵਿਆਪਕ ਹੈ। ਜੋ ਵਿਆਪਕ ਨਹੀਂ ਉਹ ਪ੍ਰਭੂ ਨਹੀਂ, ਜੋ ਵਿਆਪਕ ਨਹੀਂ ਉਹ ਗੁਰੂ ਨਹੀਂ। ਜਗਤ ਨੂੰ ਨਾ ਪ੍ਰਭੂ ਦਾ ਗਿਆਨ ਨਾ ਗੁਰੂ ਦਾ ਗਿਆਨ, ਇਤਨਾ ਕਹਿਣ ਵਿੱਚ ਮੈਨੂੰ ਸੰਕੋਚ ਨਹੀਂ। ਤਾਂ ਹੀ ਮਨੁੱਖ ਦੀ ਅਗਿਆਨਤਾ ਦਾ ਲਾਭ ਉਠਾ ਕੇ ਪਖੰਡੀ ਕਹਿ ਦਿੰਦੇ ਨੇ ਸਾਡੀ ਦੇਹੀ ਗੁਰੂ, ਅਸੀਂ ਗੁਰੂ। ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਗ੍ਰੰਥ ਰਿਦਾ ਗੁਰ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ। ਮੇਰੇ ਸਰੂਪ ਤੇ ਯਾਤੇ ਹੈ ਦੀਰਘ, ਦੀਰਘ ਕਹਿੰਦੇ ਨੇ ਵੱਡੇ ਨੂੰ, ਮੇਰੇ ਇਸ ਤਨ ਨਾਲੋਂ ਮਹਾਨ ਕਰਕੇ ਬਹੁਤ ਵੱਡਾ ਕਰਕੇ ਜਾਣਨਾ। ਕਿਉਂ? ਇਹ ਤਨ ਅੱਜ ਹੈ ਕੱਲ ਨਹੀਂ ਹੈ, ਇਹ ਇੱਕ ਜਗ੍ਹਾ ਹੈ ਦੂਜੀ ਜਗ੍ਹਾ ਨਹੀਂ ਹੈ।
ਮੇਰੇ ਸਰੂਪ ਤੇ ਯਾਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਹਿ। ਤੋ ਸ਼ਬਦ ਅੱਖਾਂ ਦਾ ਵਿਸ਼ਾ ਨਹੀਂ ਹੈ, ਦਰਸ਼ਨ ਅੱਖਾਂ ਦਾ ਦਰਸ਼ਨ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਅੱਖਾਂ ਨਾਲ ਸਿਰਫ ਗੁਰੂ ਦੇ ਬਸਤਰ ਦਿਖਾਈ ਦੇਣਗੇ, ਰੁਮਾਲੇ, ਪਾਲਕੀ। ਗੁਰੂ ਸਰਵਨ ਦਰਸ਼ਨ ਹੈ, ਸਰਵਨ ਦਰਸ਼ਨ, ਸਰੋਤ ਦਰਸ਼ਨ। ਸੁਣਨਾ ਹੀ ਗੁਰੂ ਦਾ ਦਰਸ਼ਨ ਹੈ। ਜੋ ਗੁਰੂ ਨੂੰ ਸੁਣਨ ਦੇ ਸਫਲ ਹੋ ਜਾਂਦਾ ਹੈ, ਉਹੀ ਪਰਮਾਤਮਾ ਨੂੰ ਵੇਖਣ ਦੇ ਸਫਲ ਹੁੰਦਾ ਹੈ, ਕਿਉਂਕਿ ਸੁਣਨ ਨਾਲ ਮਨੁੱਖ ਦੀ ਸੁੱਤੀ ਚੇਤਨਾ ਜਾਗ ਪੈਂਦੀ ਹੈ ਔਰ ਜਾਗਿਆ ਹੋਇਆ ਮਨੁੱਖ ਅਸਲੀਅਤ ਵੇਖ ਲੈਂਦਾ ਹੈ। ਇਸ ਵਾਸਤੇ ਆਪ ਸੁਣ ਕੇ ਹੈਰਾਨ ਹੋਵੇਗੇ। ਸੁਰਤ ਦੇ ਤਿੰਨ ਅਰਥ ਨੇ। ਸੁਰਤ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਆਉਂਦਾ ਹੈ। ਇਹਦੇ ਤਿੰਨ ਅਰਥ ਨੇ ਔਰ ਤਿੰਨੇ ਕਿਸੇ ਕਿਸੇ ਥਾਂ ਤੇ ਇਕੱਠੇ ਹੀ ਜੁੜਦੇ ਨੇ। ਸੁਰਤ ਸਰਵਨ ਕੰਨਾਂ ਤੋਂ ਬਣਿਆ। ਸੁਰਤ ਜੋ ਸੁਣ ਰਿਹਾ ਹੈ, ਸਰੋਤਾ।